ਥਾਣਾ ਸਦਰ ਫਾਜ਼ਿਲਕਾ ਪੁਲਿਸ ਨੇ ਇੱਕ ਔਰਤ ਨੂੰ ਕਾਬੂ ਕਰਕੇ 2 ਕਿਲੋ ਨਸ਼ੀਲਾ ਪਾਊਡਰ ਬਰਾਮਦ। ਸ੍ਰੀ ਗੌਰਵ ਯਾਦਵ IPS, director general police Punjab ਦੇ ਦਿਸ਼ਾ ਨਿਰਦੇਸ਼ਾਂ ਅਤੇ ਸ੍ਰੀ ਗੁਰਮੀਤ ਸਿੰਘ, ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਐਸਆਈ ਹਰਦੇਵ ਸਿੰਘ, ਮੁੱਖ ਅਫਸਰ ਥਾਣਾ ਸਦਰ ਫਾਜ਼ਿਲਕਾ ਦੀ ਨਿਗਰਾਨੀ ਹੇਠ ਐਸਆਈ ਮੰਗਲ ਸਿੰਘ ਵੱਲੋਂ ਇੱਕ ਔਰਤ ਸਮੇਤ ਤਿੰਨ ਨਸ਼ਾ ਤਸਕਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਔਰਤ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ 2 ਕਿਲੋ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਹੈ।
ਕੱਲ ਫਾਜ਼ਿਲਕਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਹਾਸਲ ਹੋਈ। ਕੋਈ ਹਿਊਮਨ ਇੰਟ ਤੇ ਕੋਈ ਆਪਰੇਸ਼ਨ ਕੀਤਾ ਸੀਗਾ, ਜਿਹਦੇ ਵਿੱਚ ਛਿੰਦੋ ਬਾਈ, ਜਿਹੜੀ ਨਵਾਂ ਹਸਤਾ ਦੀ ਰਹਿਣ ਵਾਲੀ ਹੈ, ਉਹਦੇ ਕੋਲੋਂ 2 ਕਿਲੋ ਜਿਹੜਾ ਇੰਟੌਕਸੀਕੈਂਟ ਪਾਊਡਰ ਜਿਹੜਾ ਉਹ ਮਿਲਿਆ। ਜਦੋਂ ਉਹਦੇ ਉੱਤੋਂ ਵੈਰੀਫਿਕੇਸ਼ਨ ਕੀਤਾ, ਪੁੱਛਗਿੱਛ ਕੀਤੀ ਤੇ ਇਹ ਜਿਹੜਾ ਪਾਊਡਰ ਸੀਗਾ, ਇਹ ਗੁਰਨਾਮ ਸਿੰਘ ਹੈ, ਜਿਹੜਾ ਕਿ ਨੂਰ ਸ਼ਾਹ ਉਰਫ ਵੱਲੇ ਸ਼ਾਹ ਉਤਾੜ ਇੱਥੇ ਦਾ ਰਹਿਣ ਵਾਲਾ, ਇਹ ਇਹਦੇ ਮੁੰਡੇ ਨੂੰ, ਇਹ ਦੋਨਾਂ ਨੂੰ ਦੇ ਕੇ ਗਿਆ ਸੀਗਾ। ਸੋ ਅਸੀਂ ਇਹਦੇ ਵਿੱਚ ਜਿਹੜਾ ਹੁਣ FIR ਦਰਜ ਕਰਕੇ ਤੇ ਇਹ ਛਿੰਦੋ ਬਾਈ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੀ ਇਹਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਹੋਰ backward linkage, forward linkage ਉਹ ਟਰੇਸ ਕਰਾਂਗੇ। ਉਮੀਦ ਹੈ ਕਿ ਇਹਦੇ ਵਿੱਚ ਜਿਹੜੀਆਂ ਹੋਰ ਜਿਹੜੀ ਆਪਣੀ ਸਕਸੈਸ ਹੋਏਗੀ। ਇਹਦੇ ਨਾਲ ਹੀ ਜਿਹੜਾ ਇੱਕ ਆਪਾਂ ਨੇ 20 ਤਰੀਕ ਨੂੰ ਇੱਕ ਮੁਕੱਦਮਾ ਦਰਜ ਕੀਤਾ ਸੀਗਾ SHO ਸਦਰ ਫਾਜ਼ਿਲਕਾ ਨੇ, ਇਹ ਕੁਲਵਿੰਦਰ ਸਿੰਘ ਦੇ ਖਿਲਾਫ ਸੀਗਾ, ਜਿਹਦੇ ਵਿੱਚ ਕਰੀਬ ਆਪਾਂ ਨੂੰ ਉਸ ਦਿਨ ਦੋ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਸੀਗੇ। ਜਦੋਂ ਉਹਨਾਂ ਦੀ ਆਪਾਂ ਉਹਦੇ ਤੋਂ ਇੰਟਰੋਗੇਸ਼ਨ, ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਹੋਰ ਸਾਥੀਆਂ ਵੱਲ ਵੀ ਜਿੱਦਾਂ ਸਾਡੀ ਇਨਵੈਸਟੀਗੇਸ਼ਨ ਵਧੀ, ਤਾਂ ਕੱਲ ਇਹਨਾਂ ਵੱਲੋਂ ਜਿਹੜੇ ਕਰੀਬ 10 ਮੋਟਰਸਾਈਕਲ ਜਿਹੜੇ ਇਹਦੇ ਵਿੱਚ ਹੋਰ ਬਰਾਮਦ ਕੀਤੇ ਗਏ। ਸੋ ਇਹ ਜਿਹੜਾ ਕੁਲਵਿੰਦਰ ਹੈ, ਇਹਦੇ ਵਿੱਚ ਜਿਹੜਾ ਇਹਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਨੇ ਚੋਰੀਆਂ ਦੇ, ਜਿਹੜਾ ਬਲਵੀਰ ਹੈ, ਇਹਦੇ ਖਿਲਾਫ ਵੀ ਚੋਰੀਆਂ ਦੇ ਮੁਕੱਦਮੇ ਦਰਜ ਨੇ। ਸੋ ਇਸ ਕੇਸ ਵਿੱਚ ਜਿਹੜੇ ਸਾਡੇ ਹੁਣ ਦੋ ਜਿਹੜੇ ਗ੍ਰਿਫਤਾਰ ਜਿਹੜੇ ਹੋਏ ਨੇ, ਹੁਣ ਸਾਡੇ ਵੱਲੋਂ ਇਹਨਾਂ ਦੀ ਜਿਹੜੀ ਫਰਦਰ ਜਿਹੜੀ ਇੰਟਰੋਗੇਸ਼ਨ ਕੀਤੀ ਜਾ ਰਹੀ ਜਿਹੜੀ, ਉਹਦੇ ਵਿੱਚ ਆਸ ਹੈ ਕਿ ਜਿਹੜਾ ਹੋਰ ਵੀ ਜਿੱਥੇ ਕੋਈ ਇਹਨਾਂ ਨੇ ਚੋਰੀਆਂ ਕੀਤੀਆਂ, ਅਸੀਂ ਇਹਨਾਂ ਕੋਲ ਰਿਕਵਰੀਆਂ ਇਫੈਕਟ ਕਰਾਂਗੇ।